ਇੱਕ ਪਾਸੇ ਕੇਕ ਦੀ ਤਸਵੀਰ ਤਾਂ ਦੂਸਰੇ ਪਾਸੇ ਕੁਝ ਨੌਜਵਾਨਾਂ ਦੇ ਵੱਲੋਂ ਬੱਚਿਆਂ ਨੂੰ ਕਾਪੀਆਂ ਵੰਡੀਆਂ ਜਾ ਰਹੀਆਂ ਨੇ। ਹੁਣ ਤਸਵੀਰਾਂ ਦੇਖ ਕੇ ਤੁਸੀਂ ਵੀ ਅੰਦਾਜ਼ਾ ਤਾਂ ਲਗਾ ਹੀ ਲਿਆ ਹੋਣਾ ਹੈ ਕਿ ਲੋੜਵੰਦ ਬੱਚਿਆਂ ਦੀ ਮਦਦ ਕੀਤੀ ਜਾ ਰਹੀ ਹੈ। ਪਰ ਨਾਲ ਦੀ ਨਾਲ ਜਨਾਬ, ਇਹ ਉਹੀ ਦਿਨ ਹੈ ਜਿਸ ਦਿਨ ਅਸੀਂ ਆਪਣੇ ਜਨਮ ਦਿਨ ਦੇ ਮੌਕੇ ਤੇ ਬਾਹਰ ਪਾਰਟੀਆਂ ਕਰਦੇ ਹਾਂ, ਪੀਜ਼ਾ ਬਰਗਰਾਂ ਤੇ ਹਜ਼ਾਰਾਂ ਰੁਪਇਆ ਉਡਾ ਦਿੰਦੇ ਹਾਂ। ਪਰ ਇੱਥੇ ਹੀ ਇਹਨਾਂ ਨੌਜਵਾਨਾਂ ਨੇ ਇੱਕ ਅਜਿਹਾ ਸ਼ਲਾਘਾ ਭਰਪੂਰ ਕੰਮ ਕੀਤਾ ਹੈ ਜਿਸ ਨੂੰ ਸੁਣ ਕੇ ਜਾਂ ਤਾਂ ਸਾਨੂੰ ਸਿੱਖਣ ਦੀ ਜ਼ਰੂਰਤ ਹੈ ਜਾਂ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਅਜਿਹੇ ਕੰਮਾਂ ਨਾਲ ਸਾਡੇ ਸਮਾਜ ਦੇ ਲੋਕਾਂ ਦਾ, ਬੱਚਿਆਂ ਦਾ ਕਾਫੀ ਵਿਕਾਸ ਹੋ ਸਕਦਾ।
ਹਰ ਹਰ ਮਹਾਦੇਵ। ਅੱਜ ਤਾਂ ਪਹਿਲੇ ਸਾਰਿਆਂ ਨੂੰ ਰਾਮਨਵਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਅਸੀਂ ਗੋਪਾਲ ਮੰਦਿਰ 'ਚ ਸਾਰੇ ਭਰਾ ਇਕੱਠੇ ਹੋਏ ਸੀਗੇ ਤੇ ਅੱਜ ਬੱਚਿਆਂ ਨੂੰ ਇਹ ਫ੍ਰੀ ਕੈਂਪ ਲਗਾਇਆ ਗਿਆ ਤੇ ਸਾਰੇ ਬੱਚਿਆਂ ਨੂੰ ਕਾਪੀਆਂ ਵੰਡੀਆਂ ਗਈਆਂ। ਤੇ ਅੱਜ ਭਗਵਾਨ ਭੋਲੇ ਸ਼ੰਕਰ ਜੀ ਦੀ ਕਿਰਪਾ ਨਾਲ ਮੈਂ ਆਪਣੇ ਹਰ ਇੱਕ ਸਾਰੇ ਭਰਾਵਾਂ ਨੂੰ ਕਹੂੰਗਾ ਵੀ ਆਪਣਾ ਹਰ ਇੱਕ ਬਰਥਡੇ ਮੇਰੇ ਸਾਰੇ ਜਿਹੜੇ ਯੂਥ ਹੈ ਸਾਰੇ ਇੱਦਾਂ ਹੀ ਮਨਾਉਣ, ਵੀ ਸਾਡੀ ਜਿਹੜੀ ਖੁਸ਼ੀ ਹੈ ਅਸੀਂ ਆਪਣੇ ਸਾਰੇ ਲੋਕਾਂ ਨੂੰ ਵੰਡੀਏ, ਵੀ ਉਹਨਾਂ ਨੂੰ ਸਾਡੀ ਖੁਸ਼ੀ ਮਹਿਸੂਸ ਹੋਏ, ਵੀ ਅਸੀਂ ਆਪਣਾ ਹਰ ਇੱਕ ਦਾ ਆਪਣਾ ਬਰਥਡੇ ਇੱਦਾਂ ਮਨਾਈਏ, ਵੀ ਜ਼ਰੂਰਤਮੰਦ ਨੂੰ ਜਿਹੜਾ ਨਹੀਂ ਲੈ ਸਕਦੇ ਉਹਨਾਂ ਨੂੰ ਬੁੱਕਸ ਦਈਏ ਵਗੈਰਾ, ਕਾਪੀ ਦਈਏ, ਜਿਹੜੀ ਜਿਹੜੀ ਲੋੜ ਹੈ ਉਹ ਚੀਜ਼ ਦਈਏ। ਅੱਜ ਭਗਵਾਨ ਭੋਲੇ ਸ਼ੰਕਰ ਦੀ ਕਿਰਪਾ ਨਾਲ ਅੱਜ ਕੈਂਪ ਲਗਾਇਆ ਗਿਆ ਸੀ, ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ।
ਜੀ ਸਾਰਿਆਂ ਨੂੰ ਅੱਜ ਸਾਡੇ ਦੋਸਤ ਨੀਰਜ ਯੰਕੀ ਜੀ ਦਾ ਜਨਮ ਦਿਨ ਹੈ। ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਵਧਾਈ। ਰਾਮਨਵਮੀ ਦੀ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਅੱਜ ਸਾਡੇ ਛੋਟੇ ਵੀਰ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਹੈ। ਉਹਨੇ ਆਪਣਾ ਜਨਮ ਦਿਨ ਬਣਾਇਆ ਹੈ। ਕਿਸ ਪ੍ਰਕਾਰ ਬਣਾਇਆ? ਉਹਨੇ ਛੋਟੇ ਗਰੀਬ ਬੱਚਿਆਂ ਨੂੰ, ਜਿਹੜੇ ਕਿ ਲੋੜਵੰਦ ਆ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਜਿਓਮੈਟਰੀ ਬਾਕਸ, ਕਿਤਾਬਾਂ, ਜੋ ਜੋ ਚੀਜ਼ਾਂ ਦੀ ਉਹਨਾਂ ਨੂੰ ਲੋੜ ਸੀ, ਉਸ ਚੀਜ਼ ਦੀ ਉਹਨਾਂ ਨੂੰ ਪ੍ਰੋਵਾਈਡ ਕਰਾਈ। ਉਹ ਚੀਜ਼ਾਂ ਪ੍ਰੋਵਾਈਡ ਕਰੀਆਂ ਜਿਸ ਚੀਜ਼ ਦੀ ਉਹਨਾਂ ਨੂੰ ਲੋੜ ਸੀ। ਅਸੀਂ ਵੀ ਬੜੇ ਖੁਸ਼ ਹਾਂ, ਸਾਡੇ ਭਰਾ ਨੇ, ਛੋਟੇ ਵੀਰ ਨੇ, ਨੀਰਜ ਯੈਂਕੀ ਨੇ ਇਹ ਕੰਮ ਕੀਤਾ ਹੈ। ਜਿਹੜੇ ਸਾਡੇ ਨਾਲ ਯਾਰ ਦੋਸਤ ਆਏ ਨੇ, ਖਾਸ ਕਰਕੇ ਆਪਣੇ ਜਿੰਨੇ ਯਾਰ ਦੋਸਤ ਇੱਥੇ ਖੜੇ ਨੇ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅੱਜ ਅਸੀਂ ਇਸ ਮੰਦਿਰ ਤੋਂ, ਗੋਪਾਲ ਮੰਦਿਰ ਤੋਂ, ਪ੍ਰਮਾਤਮਾ ਦੇ ਸਥਾਨ ਤੋਂ ਇੱਕ ਪੋਜ਼ਿਟਿਵਿਟੀ ਲੈ ਕੇ ਜਾਣੀ ਹੈ। ਜੋ ਸਾਡੇ ਯਾਰ ਦੋਸਤ ਨੇ ਕੀਤਾ ਹੈ, ਨੀਰਜ ਯੈਂਕੀ ਜੀ ਨੇ, ਇਹ ਚੀਜ਼ ਅਸੀਂ ਵੀ ਸਿੱਖਣੀ ਹੈ ਕਿ ਸਾਨੂੰ ਵੀ ਜਿਹੜੀ ਚੀਜ਼ ਦੀ ਕੋਈ ਬੰਦਿਆਂ ਨੂੰ ਕੋਈ ਲੋੜ ਹੈ, ਅਸੀਂ ਵੀ ਉਸ ਪ੍ਰਕਾਰ ਬਰਥਡੇ ਅੱਜ ਤੋਂ ਬਾਅਦ ਬਣਾਉਣਾ ਹੈ। ਅਸੀਂ ਇਸ ਚੀਜ਼ ਦੀ ਸਹੁੰ ਖਾ ਕੇ ਜਾਂਦੇ ਹਾਂ ਕਿ ਅਸੀਂ ਵੀ ਜਿਹੜਾ ਜਨਮ ਦਿਨ ਆਪਣਾ ਆਊਗਾ, ਅਸੀਂ ਇਸ ਪ੍ਰਕਾਰ ਬਣਾਵਾਂਗੇ। ਕੋਈ ਵੀ ਗਰੀਬ ਬੱਚੇ ਹੋਣਗੇ, ਇਹਨਾਂ ਦੀ ਸਲਾਹ ਦੇ ਨਾਲ ਕਿ ਕਿੰਨਾਂ ਨੂੰ ਕੀ ਚੀਜ਼ ਦੇਣੀ ਹੈ, ਅਸੀਂ ਵੀ ਆਪਣੇ ਜਿੰਨੇ ਕੁ ਜੋਗੇ ਹੋਵਾਂਗੇ, ਓਨੇ ਕੁ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ। ਜੈ ਸ਼ੰਕਰ ਜੀ, ਜੈ ਸ਼੍ਰੀ ਰਾਮ।
ਰਾਮ ਜੀ, ਰਾਮ ਨੌਮੀ ਦੀ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਅੱਜ ਜਿੱਦਾਂ ਕਿ ਲੁਧਿਆਣੇ ਦੇ ਆਨ ਸ਼ਾਨ ਬਾਨ ਸਮਾਜ ਸੇਵੀ ਜੋ ਕਿ ਨੀਰਜ ਯੈਂਕੀ ਜੀ, ਜਿਨ੍ਹਾਂ ਦਾ ਜਨਮ ਦਿਨ ਹੈ, ਉਹਦੇ ਉਪਲਕਸ਼ ਦੇ ਵਿੱਚ ਅੱਜ ਇਹਨਾਂ ਨੇ ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜੀ ਕਿ ਇੱਕ ਵਿੱਦਿਆ, ਐਸੀ ਵਿੱਦਿਆ ਜਿਹਦਾ ਦਾਨ ਸਭ ਨਾਲੋਂ ਵੱਡਾ ਦਾਨ ਗਿਣਿਆ ਜਾਂਦਾ ਹੈ, ਇਹਨਾਂ ਨੇ ਆਪਣਾ ਜਨਮ ਦਿਨ ਉਸ ਵਿੱਦਿਆ ਦਾਨ ਕਰਕੇ ਮਨਾਇਆ ਹੈ। ਉਹ ਜ਼ਰੂਰਤਮੰਦ ਬੱਚਿਆਂ ਨੂੰ ਇਹ ਪ੍ਰੋਵਾਈਡ ਕੀਤੀ ਹੈ, ਕਿਤਾਬਾਂ, ਬੁੱਕਸ, ਸਾਰਾ ਕੁਝ ਪ੍ਰੋਵਾਈਡ ਕੀਤਾ ਹੈ। ਮੈਂ ਇਹੀ ਅਪੀਲ ਕਰਦਾ ਕਿ ਆਉਣ ਵਾਲੇ ਯੂਥ ਨੂੰ ਵੀ ਇਹੀ ਚੀਜ਼ਾਂ ਨਾਲ ਬੱਚਿਆਂ ਦਾ ਉਤਸ਼ਾਹ ਵਧਾਉਣਾ ਚਾਹੀਦਾ ਹੈ। ਇਹਦੇ ਨਾਲ ਸਾਡੇ ਯੂਥ ਦਾ ਭਵਿੱਖ, ਜਿਹੜੇ ਬੱਚਿਆਂ ਨੂੰ ਵਿੱਦਿਆ ਦੀ ਲੋੜ ਹੈ, ਜਿਹੜੇ ਬੱਚਿਆਂ ਦੀ ਫੀਸ ਦੀ ਲੋੜ ਹੈ, ਆਪਾਂ ਇਹ ਵੀ ਨਾਲ ਪ੍ਰੋਵਾਈਡ ਕਰੀਏ। ਇਹਦੇ ਨਾਲ ਸਾਡਾ ਯੁੱਗ ਹੋਰ ਅੱਗੇ ਵਧੇਗਾ। ਮੈਂ ਕਹਿੰਦਾ ਸਾਰੇ ਭਰਾ ਹੀ ਇੱਦਾਂ ਅਸੀਂ ਰਲ ਕੇ ਇਹੀ ਉਪਰਾਲਾ ਕਰੀਏ ਔਰ ਸਾਰਿਆਂ ਨੂੰ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਇੱਦਾਂ ਹੀ ਜਨਮ ਦਿਨ ਮਨਾਇਆ ਜਾਵੇ। ਇਹਦੇ ਨਾਲ ਸਾਡੇ ਯੂਥ 'ਤੇ ਬਹੁਤ ਵੱਡੀ ਸਿੱਖਿਆ ਦਿੱਤੀ ਜਾਂਦੀ ਹੈ। ਜੈ ਸ਼੍ਰੀ ਰਾਮ।
S M Z Punjab ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।